ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਿੰਨ ਚਾਰ ਦਿਨ ਹੋ ਗਏ ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਤੁਹਾਡੇ ਰੂਬਰੂ ਨਹੀਂ ਹੋ ਸਕੀ। ਅੱਜ ਦੀ ਮੇਰੀ ਕਹਾਣੀ ਹੈ, ਕਹਾਣੀ ਕੀ ਟੋਟਕੇ ਹਨ। ਸਿਆਣੇ ਕਹਿੰਦੇ ਹਨ ਸਿਆਣੇ ਕਹਿੰਦੇ ਹਨ ਕਿ ਘਰ ਦੀ ਵੰਡ ਵੰਡਾਈ ਵਿੱਚ ਮਾਰੀ ਠੱਗੀ, ਗੁਰੂ ਘਰ ਦੇ ਖਾਧੇ ਪੈਸੇ, ਕਿਸੇ ਗਰੀਬ ਦੀ ਬਦ ਅਸੀਸ, ਕਿਸੇ ਦਾ ਉਜਾੜਿਆ ਘਰ, ਕਿਸੇ ਦਾ ਪੁੱਤ ਨਸ਼ੇ 'ਤੇ ਲਾਉਣਾ, ਕਿਸੇ ਦੀ ਧੀ ਦੀ ਇੱਜ਼ਤ ਰੋਲਣਾ, ਕਿਸੇ ਗਰੀਬ ਦੀ ਦੱਬੀ ਜ਼ਮੀਨ ਜਾਇਦਾਦ, ਗੱਲ ਕੀ, ਕਿਸੇ ਨਾਲ ਧੱਕਾ ਕਰਨਾ, ਇਹ ਬੰਦੇ ਨੂੰ ਨਹੀਂ ਸਗੋਂ ਉਸ ਦੀਆਂ ਕਈ ਪੀੜ੍ਹੀਆਂ ਨੂੰ ਰੋਲ ਦਿੰਦੀਆਂ ਹਨ। ਇਸ ਲਈ ਕੋਈ ਵੀ ਅਜਿਹਾ ਕੰਮ ਨਾ ਕਰੋ, ਸਗੋਂ ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖੋ ਅਤੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਜੋ ਉਸ ਵਿੱਚ ਗਰੀਬ ਦੀ ਸਹਾਇਤਾ ਕਰ ਸਕਦੇ ਹੋ ਤਾਂ ਕਰੋ। ਪਰਮਾਤਮਾ ਸਭ ਦੇਖ ਰਿਹਾ ਹੈ। ਨੰਬਰ ਦੋ, ਜਦੋਂ ਅਸੀਂ ਸੁਨਿਆਰੇ ਤੋਂ ਕੋਈ ਚੀਜ਼ ਸੋਨੇ ਦੀ ਖਰੀਦਦੇ ਹਾਂ ਤਾਂ ਘਰ ਲੈ ਕੇ ਆਉਂਦੇ ਹਾਂ ਅਤੇ ਚੁੱਪਚਾਪ ਘਰ ਆ ਜਾਂਦੇ ਹਾਂ, ਕਿਸੇ ਨੂੰ ਭਿਣਕ ਵੀ ਨਹੀਂ ਲੱਗਣ ਦਿੰਦੇ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ ਤਾਂ ਗੁਰੂ ਘਰ ਤੋਂ ਗੁਰਬਾਣੀ ਕੀਰਤਨ ਸੁਣ ਕੇ ਘਰ ਆਉਂਦੇ ਹਾਂ ਤਾਂ ਰਸਤੇ ਵਿੱਚ ਉਹ ਗਿਆਨ ਰੂਪੀ ਹੀਰੇ ਮੋਤੀ ਆਪਣੇ ਘਰ ਲੈ ਆਓ। ਕਿਸੇ ਨਾਲ ਵਿਅਰਥ ਦੀਆਂ ਗੱਲਾਂ ਵਿੱਚ ਗਿਆਨ ਰੂਪੀ ਹੀਰੇ ਮੋਤੀਆਂ ਨੂੰ ਨਾ ਗਵਾਓ। ਨੰਬਰ ਤਿੰਨ, ਇਨਸਾਨ ਦੀ ਸ਼ਖਸੀਅਤ ਅਜਿਹੀ ਹੋਣੀ ਚਾਹੀਦੀ ਹੈ ਕਿ ਉਸ ਦਾ ਸਿਰ ਸ਼ਰਧਾ ਨਾਲ ਝੁਕਿਆ ਹੋਵੇ, ਪਰਮਾਤਮਾ ਪ੍ਰਤੀ ਅੱਖਾਂ ਵਿੱਚ ਪਿਆਰ ਹੋਵੇ, ਪੈਰ ਸੱਚ ਦੇ ਮਾਰਗ 'ਤੇ ਚੱਲਦੇ ਹੋਣ, ਸਾਡੇ ਹੱਥ ਹਮੇਸ਼ਾ ਦੂਜਿਆਂ ਦਾ ਸਾਥ ਦਿੰਦੇ ਹੋਣ, ਜੀਭ ਸਾਡੀ ਪਰਮਾਤਮਾ ਨਾਮ ਨਾਲ ਜੁੜੀ ਹੋਵੇ, ਕਿਸੇ ਨੂੰ ਕੋਈ ਮੰਦਾ ਸ਼ਬਦ ਨਾ ਬੋਲੋ। ਇਸ ਤੋਂ ਵੱਧ ਕੇ ਕੀਮਤੀ ਕੋਈ ਹੋਰ ਚੀਜ਼ ਨਹੀਂ, ਪਰ ਅਜਿਹੇ ਵਿਰਲੇ ਹੀ ਹੁੰਦੇ ਹਨ। ਅਜਿਹੇ ਲੋਕ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੁੰਦੇ ਹਨ। ਨੰਬਰ ਚਾਰ, ਨਿਡਰ ਬਣੋ, ਹੰਕਾਰੀ ਨਹੀਂ। ਜੋ ਦੁਨੀਆ ਤੋਂ ਡਰਿਆ ਰਹਿੰਦਾ ਹੈ, ਉਹ ਕਦੇ ਸੱਚੀ ਗੱਲ ਨਹੀਂ ਕਰ ਸਕਦਾ, ਕਦੇ ਸਹੀ ਫੈਸਲੇ ਨਹੀਂ ਕਰ ਸਕਦਾ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਅਗਵਾਈ ਕਰ ਸਕਦਾ ਹੈ। ਕਦੇ ਵੀ ਦੂਜਿਆਂ ਨੂੰ ਨੀਵਾਂ ਨਾ ਦਿਖਾਵੋ।
ਨਾ ਲੜੋ ਭਿੜੋ। ਸੱਚਾ ਹਿੰਮਤੀ ਉਹੀ ਹੈ ਜੋ ਸੱਚ ਨਾਲ ਖੜ੍ਹਾ ਹੋਵੇ, ਭਾਵੇਂ ਸਾਰੇ ਉਸਦੇ ਖਿਲਾਫ ਕਿਉਂ ਨਾ ਹੋ ਜਾਣ। ਕਿਸੇ ਨੇ ਡਰ ਜਿੱਤ ਲਿਆ ਜਿਸ ਨੇ ਡਰ ਜਿੱਤ ਲਿਆ, ਉਸ ਨੇ ਸੰਸਾਰ ਜਿੱਤ ਲਿਆ। ਨੰਬਰ ਪੰਜ, ਸਮਾਂ ਸਭ ਤੋਂ ਵੱਡਾ ਧਨ ਹੈ। ਸਮੇਂ ਨੂੰ ਸਾਧੋ, ਸਮੇਂ ਨੂੰ ਸੰਭਾਲੋ। ਹਰ ਵਕਤ ਕਰਮਸ਼ੀਲ ਰਹੋ, ਤਾਂ ਹੀ ਸਭ ਨੂੰ ਪਿਆਰੇ ਲੱਗੋਗੇ। ਅਵਾਰਾਗਰਦੀ ਨਾ ਕਰੋ, ਇਹ ਕਿਸੇ ਨੂੰ ਵੀ ਚੰਗੀ ਨਹੀਂ ਲੱਗਦੀ। ਇਸ ਤਰ੍ਹਾਂ ਤੁਹਾਡੀ ਕੀਮਤ ਘਟਦੀ ਹੈ। ਸਮਾਂ ਇੱਕ ਧਨ ਹੈ ਜੋ ਬਿਨਾਂ ਆਹਟ ਦੇ ਖਤਮ ਹੋ ਜਾਂਦਾ ਹੈ। ਨੰਬਰ ਛੇ, ਇਨਸਾਨ ਦੀ ਪਹਿਚਾਣ ਉਸ ਦੇ ਸ਼ਬਦਾਂ ਤੇ ਕਰਮਾਂ ਤੋਂ ਹੁੰਦੀ ਹੈ। ਜੋ ਆਪਣੇ ਬੋਲ ਪੁਗਾਉਂਦਾ ਹੈ, ਉਹੀ ਮੁੱਲਵਾਨ ਹੈ। ਵਚਨ ਪਾਲਣ ਉਹ ਕਰਜ਼ ਹੈ ਜਿਸ ਨੂੰ ਚੁਕਾਉਣ ਵਾਲਾ ਹੀ ਰਿਸ਼ੀ ਕਹਾਉਂਦਾ ਹੈ। ਨੰਬਰ ਸੱਤ, ਸਹੀ ਸਮੇਂ 'ਤੇ ਸਹੀ ਜਵਾਬ ਦੇਣਾ ਸਿੱਖੋ। ਜਦ ਤੁਹਾਨੂੰ ਕੋਈ ਦਬਾਉਂਦਾ ਹੈ, ਬਾਰ-ਬਾਰ ਬੇਇੱਜ਼ਤੀ ਕਰਦਾ ਹੈ, ਉੱਥੇ ਚੁੱਪ ਰਹਿਣਾ ਠੀਕ ਨਹੀਂ। ਲੋਕ ਤੁਹਾਨੂੰ ਕਮਜ਼ੋਰ ਸਮਝਦੇ ਹਨ। ਜੇਕਰ ਕੋਈ ਗਲਤ ਹੋਵੇ ਤਾਂ ਸਲੀਕੇ ਨਾਲ, ਪੂਰੀ ਸਪੱਸ਼ਟਤਾ ਨਾਲ ਉਸ ਨੂੰ ਜਵਾਬ ਦਿਓ। ਨੰਬਰ ਅੱਠ, ਕਿਸੇ ਇੱਕ ਖੇਤਰ ਵਿੱਚ ਸ਼੍ਰੇਸ਼ਠ ਬਣੋ। ਜੋ ਇੱਕ ਕੰਮ ਵਿੱਚ ਸ਼੍ਰੇਸ਼ਠ ਹੋ ਜਾਂਦਾ ਹੈ, ਉਹ ਮਹਾਨ ਹੋ ਜਾਂਦਾ ਹੈ। ਨੰਬਰ ਨੌ, ਦਿਖਾਵੇ ਲਈ ਫਾਲਤੂ ਖਰਚ ਨਾ ਕਰੋ, ਲੋੜ ਦੀਆਂ ਚੀਜ਼ਾਂ ਹੀ ਰੱਖੋ। ਕੰਜੂਸੀ ਵੀ ਨਾ ਕਰੋ। ਸਤਿਕਾਰ ਪਾਉਣ ਲਈ ਮਾਣਯੋਗ ਜੀਵਨ ਜ਼ਰੂਰੀ ਹੈ। ਨਾਰੀ ਦਾ ਸਨਮਾਨ ਕਰੋ। ਜਿੱਥੇ ਨਾਰੀ ਦਾ ਸਨਮਾਨ ਹੈ, ਉੱਥੇ ਦੇਵਤੇ ਹਨ। ਨੰਬਰ ਦਸ, ਆਪਣੀਆਂ ਕਮਜ਼ੋਰੀਆਂ ਕਿਸੇ ਨੂੰ ਨਾ ਦੱਸੋ। ਲੋਕ ਮਜ਼ਾਕ ਉਡਾਉਂਦੇ ਹਨ। ਹਮੇਸ਼ਾ ਮੁਸਕਰਾਉਂਦੇ ਰਹੋ। ਦੁੱਖ ਨੂੰ ਅੰਦਰ ਰੱਖੋ, ਸੁੱਖ ਨੂੰ ਵੰਡੋ ਤੇ ਖੁਦ ਨੂੰ ਅੰਦਰੋਂ ਮਜ਼ਬੂਤ ਕਰੋ। ਬਿਮਾਰਾਂ, ਬਜ਼ੁਰਗਾਂ ਦੀ ਸੇਵਾ ਕਰੋ। ਸਭ ਨਾਲ ਪ੍ਰੇਮ ਪੂਰਵਕ ਵਿਹਾਰ ਕਰੋ। ਪ੍ਰੇਮ ਸਨਮਾਨ ਦੀ ਸਭ ਤੋਂ ਡੂੰਘੀ ਜੜ੍ਹ ਹੈ। ਬਦਲਾਵ ਕਿਸੇ ਹੋਰ ਤੋਂ ਨਹੀਂ, ਸਾਡੇ ਖੁਦ ਤੋਂ ਹੀ ਹੁੰਦਾ ਹੈ। ਕਰਮ ਕਦੇ ਟਾਲੇ ਨਹੀਂ ਜਾਂਦੇ। ਜੇ ਤੁਸੀਂ ਕਿਸੇ ਦਾ ਜੀਣਾ ਦੁੱਭਰ ਕਰਦੇ ਹੋ, ਤਾਂ ਰੱਬ ਤੁਹਾਡਾ ਮਰਨਾ ਹੀ ਦੁੱਭਰ ਕਰ ਦੇਵੇਗਾ। ਹਿਸਾਬ ਹਰ ਕਿਸੇ ਦਾ ਹੋਣਾ ਹੈ, ਬਚਣਾ ਕਿਸੇ ਨੇ ਨਹੀਂ। ਇਹ ਗੱਲਾਂ ਜੇ ਅਸੀਂ ਪੱਲੇ ਬੰਨ੍ਹ ਲਈਏ ਤਾਂ ਸਾਡੀ ਜ਼ਿੰਦਗੀ ਵਿੱਚ ਸਵਰਗ ਹੀ ਸਵਰਗ ਹੈ, ਨਰਕ ਨਹੀਂ ਅਤੇ ਨਾ ਹੀ ਕੋਈ ਦੁੱਖ ਆਉਂਦੇ ਹਨ। ਸਾਨੂੰ ਇਹ ਚੰਗੀਆਂ ਗੱਲਾਂ ਨੂੰ ਪੱਲੇ ਜ਼ਰੂਰ ਬੰਨ੍ਹਣਾ ਚਾਹੀਦਾ ਹੈ। ਧੰਨਵਾਦ।